ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦੀ ਦਿਹਾੜੇ ਮੌਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਕੀਤਾ ਯਾਦ ਤੇ ਉਹਨਾਂ ਦੀ ਸ਼ਹਾਦਤ ਨੂੰ ਕੀਤਾ ਕੋਟ-ਕੋਟ ਪ੍ਰਣਾਮ। ਆਮ ਆਦਮੀ ਪਾਰਟੀ ਪੰਜਾਬ ਦੇ ਮੀਡੀਆ ਇੰਚਾਰਜ ਬਲਤੇਜ ਸਿੰਘ ਪੰਨੂ ਨੇ ਪ੍ਰੈਸ ਕਾਨਫਰੰਸ ਕਰਕੇ ਸੰਸਦ ਮੈਂਬਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਲਗਾਏ ਗਏ ਇਲਜ਼ਾਮਾਂ ਦਾ ਦਿੱਤਾ ਜਵਾਬ।
ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ, ਦੋ ਬੰਦਿਆਂ ਦੀ ਗੱਲ ਦਾ ਜਵਾਬ ਜਿਹੜਾ ਉਹ ਦੇਣਾ। ਇੱਕ ਪ੍ਰੈਸ ਕਾਨਫਰੰਸ ਰਾਜਾ ਵੜਿੰਗ ਹੁਰੀਂ ਕਰਦੇ ਨੇ, ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਲੰਘੀਆਂ ਚੋਣਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ, ਉਹਦੇ ਵਿੱਚ ਉਹ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਹਲਕਿਆਂ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ, ਉਹ ਆਮ ਆਦਮੀ ਪਾਰਟੀ ਨੇ ਹਲਕੇ ਆਪਣੇ ਖਾਤੇ ਦੇ ਵਿੱਚ ਗਿਣ ਲਏ। ਹੁਣ ਜਦੋਂ ਕਾਂਗਰਸ ਕਿਸੇ ਜਗ੍ਹਾ ਤੋਂ ਭੱਜ ਹੀ ਗਈ ਕਿਉਂਕਿ ਉਹਨਾਂ ਨੂੰ ਉਮੀਦਵਾਰ ਨਹੀਂ ਲੱਭੇ, ਤੇ ਫਿਰ ਉੱਥੋਂ ਕਿਸੇ ਨਾ ਕਿਸੇ ਨੇ ਤਾਂ ਜਿੱਤਣਾ ਸੀ, ਉਹ ਕਿਸੇ ਤਾਂ ਖਾਤੇ ਦੇ ਵਿੱਚ ਜਾਣੇ ਸੀਗੇ। ਕਾਂਗਰਸ ਨੇ ਪਹਿਲਾਂ ਹੀ ਦੋਸ਼ ਲਾਉਣਾ ਸ਼ੁਰੂ ਕਰਤਾ ਸੀ, ਕਾਗਜ਼ ਫੜ ਲਏ, ਕਾਗਜ਼ ਪਾੜਤੇ, ਕਾਗਜ਼ ਰੱਦ ਕਰਾਤੇ। ਜਦੋਂ ਉਹ ਬਹਾਨੇ ਨਹੀਂ ਚੱਲੇ ਤੇ ਫਿਰ ਲਾਸਟ ਦੇ ਵਿੱਚ ਜਿਹੜੇ ਬਹਾਨੇ ਲਾਏ ਉਹ ਇਹ ਹੁਣ ਲਾਤੇ ਕਿ ਅਸੀਂ ਤਾਂ ਬਾਈਕਾਟ ਕਰਾਤਾ ਸੀਗਾ ਜੀ ਅਠਾਰਾਂ ਜਗ੍ਹਾ ਤੋਂ, ਅਠਾਰਾਂ ਸੀਟਾਂ ਦੇ ਉੱਤੇ ਬਾਈਕਾਟ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ ਉਹ ਆਪਣੇ ਖਾਤੇ ਦੇ ਵਿੱਚ ਗਿਣ ਰਹੇ ਆ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤਾਂ ਹਰੇਕ ਜਗ੍ਹਾ ਤੋਂ ਖੜੇ ਸੀਗੇ, ਆਮ ਆਦਮੀ ਪਾਰਟੀ ਨੇ ਤਾਂ ਕਿਸੇ ਜਗ੍ਹਾ ਤੋਂ ਬਾਈਕਾਟ ਨਹੀਂ ਸੀ ਕੀਤਾ। ਫਿਰ ਜੇ ਕਾਂਗਰਸ ਛੱਡ ਕੇ ਭੱਜ ਗਈ ਤੇ ਇਹਦਾ ਕਸੂਰ ਜਿਹੜਾ ਜੀ ਉਹ ਕਾਂਗਰਸ ਦਾ ਹੈ, ਆਮ ਆਦਮੀ ਪਾਰਟੀ ਦਾ ਤਾਂ ਨਹੀਂ।
ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਹਰੀਕੇ ਪੱਤਣ ਦੀ ਡੀਸਿਲਟਿੰਗ ਕਰਨ ਦੇ ਲਈ ਕੇਂਦਰ ਸਰਕਾਰ ਤੋਂ ਮੰਗਿਆ ਗਿਆ ਵਿਸ਼ੇਸ਼ ਪੈਕੇਜ, ਕਿਹਾ ਕਿ ਦੇਰੀ ਹੋਈ ਤਾਂ ਪੰਜਾਬ ਨੂੰ ਕਰਨਾ ਪੈ ਸਕਦਾ ਹੈ ਵੱਡੀ ਕੁਦਰਤੀ ਆਫਤ ਦਾ ਸਾਹਮਣਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਸਰਕਾਰ ਵੱਲੋਂ ਨਵੇਂ ਮਨਰੇਗਾ ਸੋਧ ਬਿੱਲ ਦਾ ਕੀਤਾ ਵਿਰੋਧ, ਕਿਹਾ ਕਿ ਇਹ ਸੋਧ ਬਿੱਲ ਨਹੀਂ ਹੈ ਗਰੀਬਾਂ ਦੇ ਹਿੱਤ ਦੇ ਵਿੱਚ ਤੇ ਤੁਰੰਤ ਹੋਣਾ ਚਾਹੀਦਾ ਹੈ ਵਾਪਸ।
ਜਿਹੜਾ ਨਰੇਗਾ ਹੈ, ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ ਸੌ ਦਿਨ ਦੀ ਗਾਰੰਟੀ ਨੌਕਰੀ ਦੀ, ਉਹ hundred percent funded Government of India ਦਾ ਸੀ। ਜਿਹੜਾ ਹੁਣ ਲੇਟੈਸਟ ਉਹਨਾਂ ਨੇ ਕਰ ਦਿੱਤਾ ਹੈ, ਇੱਕ ਇਹੋ ਜਿਹਾ ਫੈਸਲਾ ਲਿੱਤਾ ਹੈ, ਮੈਨੂੰ ਚਾਹਣਾ ਹੈ ਕਿ ਉਹ ਵਿਡਰਾਅ ਕੀਤਾ ਜਾਏ, ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ। ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ, ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਵੇ ਤੇ ਉਹ ਬਦਲਣੀ ਨਹੀਂ ਚਾਹੀਦੀ।
ਕਿਸਾਨਾਂ ਤੇ ਪੰਜਾਬ ਸਰਕਾਰ ਦਰਮਿਆਨ ਅੱਜ ਹੋਣ ਜਾ ਰਹੀ ਬੈਠਕ ਹੋਈ ਮੁਲਤਵੀ, ਹੁਣ ਤੀਹ ਦਸੰਬਰ ਨੂੰ ਹੋਵੇਗੀ ਬੈਠਕ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਦਿੱਤੀ ਜਾਣਕਾਰੀ।
ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਵੱਲੋਂ ਜਿਹੜੀ ਅੱਜ ਇੱਕ ਵਜੇ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਣੀ ਸੀ, ਕੱਲ੍ਹ ਫੇਰ ਉੱਚ ਅਧਿਕਾਰੀਆਂ ਨੇ, ਪੰਜਾਬ ਸਰਕਾਰ ਨੇ ਸਮਾਂ ਮੰਗਿਆ। ਕੈਮਮ ਨੇ ਆਪਣੀ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਸਮਾਂ ਦਿੱਤਾ। ਹੁਣ ਜਿਹੜੀ ਆ ਮੀਟਿੰਗ ਜਿਹੜੀ ਅੱਜ ਹੋਣੀ ਸੀ ਚੰਡੀਗੜ੍ਹ, ਇਹ ਤੀਹ ਦਸੰਬਰ ਨੂੰ ਇੱਕ ਵਜੇ ਚੰਡੀਗੜ੍ਹ 'ਚ ਹੋਏਗੀ, ਜਿਹਦੇ ਵਿੱਚ ਅਸੀਂ ਜਿਹੜਾ ਵਾ ਖਨੌਰੀ ਤੇ ਸ਼ੰਭੂ ਦਾ ਹੋਏ ਨੁਕਸਾਨ ਦੀ ਭਰਪਾਈ ਦਾ ਮੁਆਵਜ਼ਾ, ਟੋਟਲ ਪਰਾਲੀ ਵਾਲੇ ਕੇਸਾਂ ਦਾ ਹੱਲ, ਰੈੱਡ ਐਂਟਰੀ ਜਾਂ ਉਹਦੇ ਜੁਰਮਾਨੇ, ਔਰ ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਆ ਉਹਨਾਂ ਦਾ ਕਰਜ਼ਾ ਮਾਫੀ, ਲਿਮਟਾਂ ਦਾ ਬੋਝ ਆ ਉਹਨਾਂ ਤੇ, ਇਹਦੇ ਨਾਲ ਤੇ ਹੋਰ ਮੰਗਾਂ ਹੈਗੀਆਂ। ਤੋ ਅਸੀਂ ਫੇਰ ਜਿੱਥੇ ਪੰਜਾਬ ਸਰਕਾਰ ਜਨਵਰੀ ਦੇ ਵਿੱਚ ਇਜਲਾਸ ਸੱਦਣ ਜਾ ਰਹੀ ਆ, ਉਸ ਇਜਲਾਸ ਦੇ ਵਿੱਚ ਜਿੱਥੇ ਮਨਰੇਗਾ ਦੇ ਵਿਰੁੱਧ ਉਹ ਮਤਾ ਪਾਸ ਕਰ ਰਹੇ ਵਿਧਾਨ ਸਭਾ ਵਿੱਚ, ਅਸੀਂ ਕਹਿੰਦੇ ਆਲ ਪਾਰਟੀ ਮੀਟਿੰਗ ਸੱਦਣ ਭਗਵੰਤ ਮਾਨ ਜੀ, ਔਰ ਉਹਦੇ ਵਿੱਚ ਜਿਹੜੇ ਕੇਂਦਰ ਸੂਬਿਆਂ ਦੇ ਅਧਿਕਾਰ ਖੋਹ ਰਿਹਾ ਉਹਦਾ ਉਹਦੇ ਵਿਰੁੱਧ ਵੀ ਮਤਾ ਪਾਸ ਹੋਵੇ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਵਿਰੁੱਧ ਮਤਾ ਪਾਸ ਹੋਵੇ, ਭਾਰਤ ਅਮਰੀਕਾ ਸਮਝੌਤਾ ਜਾਂ ਸੀਡ ਐਕਟ ਦੇ ਵਿਰੁੱਧ ਵੀ ਮਤਾ ਪਾਸ ਹੋਣਾ ਚਾਹੀਦਾ।
ਅਕਾਲੀ ਆਗੂ ਯਾਦਵਿੰਦਰ ਸਿੰਘ ਯਾਦਵ ਨੂੰ ਮਿਲੀ ਅਦਾਲਤ ਦੇ ਵੱਲੋਂ ਜ਼ਮਾਨਤ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦਰਮਿਆਨ ਹੋਈ ਸੀ ਗ੍ਰਿਫਤਾਰੀ। ਅਮਰੀਕਾ ਤੋਂ ਬਾਅਦ ਕਈ ਭਾਰਤੀ ਨੌਜਵਾਨਾਂ ਨੂੰ ਹੁਣ ਮਲੇਸ਼ੀਆ ਵੱਲੋਂ ਵੀ ਕੀਤਾ ਗਿਆ ਡਿਪੋਰਟ। ਅੰਮ੍ਰਿਤਸਰ ਅੱਡੇ ਤੇ ਪਹੁੰਚੇ ਯਾਤਰੀਆਂ ਦੇ ਨਾਲ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕੀਤੀ ਮੁਲਾਕਾਤ।
ਇਹ ਉਹ ਬੱਚੇ ਨੇ ਜਿਹੜੇ ਮਲੇਸ਼ੀਆ ਟੂਰਿਸਟ ਵੀਜ਼ੇ ਤੇ ਗਏ ਜਾਂ ਦੂਸਰੇ ਕੰਮ ਵਾਲੇ ਵੀਜ਼ੇ ਤੇ ਗਏ। ਇਹਨਾਂ ਨੇ ਦੱਸਿਆ ਕਿ ਉੱਥੇ ਇਹਨਾਂ ਦੇ ਨਾਲ ਬਹੁਤ ਵਿਤਕਰਾ ਕੀਤਾ ਜਾ ਰਿਹਾ, ਏਅਰਪੋਰਟ ਤੇ ਇਹਨਾਂ ਨੂੰ ਫੜ ਲੈਂਦੇ ਆ ਔਰ ਜਿੱਦਾਂ ਕੋਈ ਰਿਟਰਨਿੰਗ ਟਿਕਟ ਲੈ ਕੇ ਆਏ ਉਸੇ ਦੇ ਵਾਪਸ ਭੇਜਦੇ ਆ ਔਰ ਅਨਮੁਖੀ ਤਸੀਹੇ ਵੀ ਦਿੰਦੇ ਆ। ਮਤਲਬ ਤਰੀਕਾ ਉਹਨਾਂ ਦਾ ਸਹੀ ਨਹੀਂਗਾ ਮਲੇਸ਼ੀਆ ਗਵਰਨਮੈਂਟ ਦਾ, ਮੈਂ ਉਹਦੀ ਨਿੰਦਿਆ ਕਰਦਾ ਔਰ ਇਹਨਾਂ ਦੀ ਮੈਂ ਗੱਲ ਸੁਣੀ ਹੈ। ਮੈਂ ਹੁਣ ਵਿਦੇਸ਼ ਮੰਤਰੀ ਨਾਲ, ਜੈ ਸ਼ੰਕਰ ਜੀ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਔਰ ਮਲੇਸ਼ੀਆ ਗਵਰਨਮੈਂਟ ਨੂੰ ਅਸੀਂ ਆਪਣੀ ਐਮਬੈਸੀ ਨੂੰ ਉੱਥੇ ਲਿਖਾਂਗੇ ਕਿ ਇੱਦਾਂ ਦਾ ਅਨਮੁਖੀ ਵਤੀਰਾ ਨਾ ਹੋਵੇ। ਪਰ ਮੈਂ ਦੂਜੇ ਬੰਨੇ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਕੁਝ ਲੋਕ ਜਿਨ੍ਹਾਂ ਨੇ ਬਹੁਤ ਵਰਗੀਕਰਨ ਨੂੰ ਉਭਾਰਿਆ ਸੀ ਕਿ ਔਰ ਉਹਦਾ ਅਸਰ ਸਾਰੇ ਵਰਲਡ ਦੇ ਵਿੱਚ ਦੇਖਣਾ ਸ਼ੁਰੂ ਹੋ ਗਿਆ। ਅੱਜ ਕੱਲ੍ਹ ਨਿਊਜ਼ੀਲੈਂਡ 'ਚ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ, ਅੱਜ ਹੁਣ ਮਲੇਸ਼ੀਆ 'ਚ ਡੱਕਿਆ ਔਰ ਹੋਰ ਕੰਟਰੀ 'ਚ ਵੀ ਆ ਰਿਹਾ ਜਿੱਥੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਇਹ ਪਹਿਲ ਕਦਮੀ ਅਸੀਂ ਸ਼ੁਰੂ ਕੀਤੀ ਆ ਆਪਣੇ ਪੰਜਾਬ ਤੋਂ ਵੀ ਔਰ ਬਾਹਰ ਵੀ ਜਾ ਕੇ। ਔਰ ਅਨਨੈਸੈਸਰੀ ਜਦੋਂ ਅਸੀਂ ਲੋਕਾਂ ਨੂੰ ਤੰਗ ਕਰਦੇ ਆ, ਅੱਜ ਉਹ ਲੋਕ ਲੋਕਲ ਉੱਥੋਂ ਦੇ ਉੱਠ ਕੇ ਖੜੇ ਹੋ ਗਏ ਨੇ ਕਿ ਸ਼ਾਇਦ ਇਹੋ ਹੀ ਸਾਰਾ ਕਾਨੂੰਨ ਤੋੜਦੇ ਨੇ, ਜਦ ਕਿ ਇਹ ਵਿਚਾਰੇ ਭੋਲੇ ਭਾਲੇ ਕੰਮਾਂ ਲਈ ਗਏ ਨੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਪਰ ਜਿਹੜੇ ਯੂਟਿਊਬਰ ਖਾਸ ਕਰ ਜਿਹੜੇ ਇੱਥੇ ਪੰਜਾਬ 'ਚ ਬੈਠੇ ਨੇ, ਜਿਹੜੇ ਆਪਣੀ ਯੂਟਿਊਬ ਦਾ ਰੀਚ ਵਧਾਉਣ ਵਾਸਤੇ ਮਤਲਬ ਗਲਤ ਗੱਲਾਂ ਕਰਦੇ ਨੇ, ਵਰਗੀਕਰਨ ਦੀਆਂ, ਇਹਨਾਂ ਨੂੰ ਕੱਢ ਦਿਓ, ਇਹਨਾਂ ਨੂੰ ਮਾਰ ਦਿਓ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਆਹ ਆਏ ਜੇ, ਇਹੋ ਜਿਹੇ ਹਜ਼ਾਰਾਂ ਹੋਰ ਬੈਠੇ ਜੇ, ਇਹ ਤੇ ਜੇ ਮਲੇਸ਼ੀਆ ਤੋਂ ਆਏ, ਇਹਨਾਂ ਦਾ ਅਸਰ ਬਾਹਰਲੀ ਕੰਟਰੀ 'ਚ ਵੀ ਹੋਣਾ, ਕਿਉਂਕਿ ਕਦੀ ਕ੍ਰਿਸਚਨਾਂ ਨੂੰ ਮਾਰੇ ਮਾਰਤਾ, ਕਦੀ ਮਿਨੋਰਟੀ ਦੇ ਆਪਾਂ ਦੁਆਲੇ ਹੋ ਗਏ, ਜਿਹੜਾ ਕਿ ਸਾਡਾ ਕੋਈ ਹੈ ਹੀ ਨਹੀਂ। ਔਰ ਇਹਦਾ ਅਸਰ ਸਿੱਧੇ ਤੋਂ ਸਿੱਧਾ ਸਾਡੀ ਕਮਿਊਨਿਟੀ ਤੇ ਜਾ ਰਿਹਾ। ਅੱਜ ਦੇਖ ਲਓ, ਆ ਪੰਜਾਬੀ ਸਾਡੇ ਬੱਚੇ ਆਏ ਨੇ ਔਰ ਇਹਨਾਂ ਨੂੰ ਪੁੱਛੋ ਇੱਕ ਇੱਕ ਨੂੰ ਵੀ ਕੀ ਹਾਲਾਤ ਹੋਏ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਫਰੀਦਕੋਟ ਗੋਲੀਬਾਰੀ ਦੇ ਮੁਲਜ਼ਮ ਦੱਸੇ ਜਾਂਦੇ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਵੱਲੋਂ ਕਥਿਤ ਤੌਰ ਤੇ ਕੀਤੀ ਗਈ ਖੁਦਕੁਸ਼ੀ ਕਰਨ ਦੀ ਕੋਸ਼ਿਸ਼, ਹਸਪਤਾਲ ਦੇ ਵਿੱਚ ਕਰਵਾਇਆ ਗਿਆ ਦਾਖਲ ਤੇ ਹਾਲਤ ਬਣੀ ਗੰਭੀਰ। ਪੰਜਾਬੀ ਗਾਇਕ ਮਾਸਟਰ ਸਲੀਮ ਦੇ ਪਿਤਾ ਪੂਰਨ ਸ਼ਾਹ ਕੋਟੀ ਦਾ ਹੋਇਆ ਲੰਬੀ ਬਿਮਾਰੀ ਤੋਂ ਬਾਅਦ ਦੇਹਾਂਤ, ਕਲਾਕਾਰਾਂ ਤੇ ਸਾਹਿਤਕਾਰਾਂ ਵੱਲੋਂ ਦਿੱਤੀ ਜਾ ਰਹੀ ਸ਼ਰਧਾਂਜਲੀ। ਲੁਧਿਆਣਾ ਦੇ ਇੱਕ ਹਸਪਤਾਲ ਤੇ ਲੱਗੀ ਲਾਸ਼ ਨੂੰ ਬਦਲਣ ਦੇ ਇਲਜ਼ਾਮ, ਮੌਤ ਤੋਂ ਬਾਅਦ ਬੱਚਿਆਂ ਦੇ ਕੈਨੇਡਾ ਤੋਂ ਪਰਤਣ ਦਾ ਪਰਿਵਾਰ ਕਰ ਰਿਹਾ ਸੀ ਇੰਤਜ਼ਾਰ ਤੇ ਹਸਪਤਾਲ ਦੇ ਉੱਤੇ ਪਰਿਵਾਰ ਨੇ ਲਗਾਏ ਅਣਗਹਿਲੀ ਕਰਨ ਦੇ ਇਲਜ਼ਾਮ।
ਮੈਂ ਕੈਨੇਡਾ ਤੋਂ ਆਇਆ ਜੀ।
ਅੱਛਾ ਜੀ, ਤਾਂ
ਹਾਂਜੀ, ਮੇਰਾ ਮੈਂ ਤਾਂ ਅੱਜ ਸਵੇਰੇ ਹੀ ਪਹੁੰਚਿਆ ਜੀ। ਅੱਜ ਸਵੇਰੇ ਪਹੁੰਚਿਆ ਤੇ ਅੱਜ ਹੁਣ ਇਹ ਜਦੋਂ ਮੈਂ ਪਹੁੰਚਿਆ ਫਿਰ ਇਹ ਇੱਧਰ ਨੂੰ ਆਏ ਵੀ ਬੋਡੀ ਲੈ ਕੇ, ਸੰਸਕਾਰ ਅੱਜ ਦਾ ਰੱਖਿਆ ਸੀਗਾ ਤੇ ਉਹ ਜੋ ਤੇ ਪਤਾ ਲੱਗਾ ਤੇ ਅਸੀਂ ਭੱਜ ਕੇ ਫਿਰ ਪਿੱਛੇ ਆਏ ਆ ਵੀ ਦੇਖੀਏ ਹਨਾ ਕੀ ਸਸ- ਤੇ ਹੁਣ ਸਾਨੂੰ ਸਾਨੂੰ ਤਾਂ ਪਤਾ ਯਕੀਨ ਵੀ ਨਹੀਂ ਜੀ ਸੰਸਕਾਰ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ।
ਤੇ ਤੁਹਾਨੂੰ ਹਾਂਜੀ,
ਕੀ ਕੀਤਾ ਕੁਛ ਨਾ ਅਣਗਹਿਲੀ ਵੀ ਆ, ਪਰ ਮੈਨੂੰ ਇਹ 'ਚ ਕੁਝ ਹੋਰ ਵੀ ਚੱਕਰ ਲੱਗਦਾ।
ਅੱਛਾ, ਲੱਗਦਾ ਵੱਡੀ ਅਣਗਹਿਲੀ ਹੈ ਜਿਵੇਂ।
ਇਕੱਲੀ ਅਣਗਹਿਲੀ ਤਾਂ ਮੰਨ ਲੈਂਦੇ ਆ, ਕਿਉਂਕਿ ਜਿਨ੍ਹਾਂ ਨੇ ਕੀਤਾ ਉਹ ਕਹਿੰਦੇ ਅਸੀਂ ਮੂੰਹ ਹੀ ਨਹੀਂ ਦੇਖਿਆ।
ਸਾਨੂੰ ਤਾਂ ਸਾਨੂੰ ਤਾਂ ਇਹ ਲੱਗਦਾ ਬੋਡੀ ਕਿੱਥੇ ਕਿ ਸਾਨੂੰ ਨਹੀਂ ਪਤਾ।
ਇੱਦਾਂ ਹੋ ਸਕਦਾ ਉਹਨੇ ਉਹਦੀ ਕੁੜੀ ਨੇ, ਬੇਟੀ ਨੇ ਉਹਦੇ ਕੀਤਾ ਸੰਸਕਾਰ, ਕਹਿੰਦੀ ਮੈਂ ਉਹਦੀ ਮਾਂ ਦਾ ਮੂੰਹ ਨਹੀਂ ਦੇਖਿਆ, ਇੱਦਾਂ ਹੋ ਸਕਦਾ। ਨਾਲੇ ਬਾਡੀ ਦੇ weight ਦਾ ਬਹੁਤ ਜ਼ਿਆਦਾ ਫਰਕ ਆ, ਠੀਕ ਹੈ ਨਾ? ਤੇ ਇਹ ਤਾਂ ਕੋਈ ਸਾਨੂੰ ਯਕੀਨ
ਕੀ ਮ- ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਤਾਂ ਬਾਅਦ ਦੀ ਗੱਲ ਹੈ, ਸਾਨੂੰ ਪਹਿਲਾਂ ਤਾਂ ਯਕੀਨ ਹੋਣਾ ਚਾਹੀਦਾ ਸਾਡਾ ਮਾਤਾ ਦੀ ਸੰਸਕਾਰ ਹੋ ਗਿਆ, ਸਾਨੂੰ ਤਾਂ ਇਹ ਹੋਣਾ ਚਾਹੀਦਾ ਸਾਨੂੰ, ਹਨਾ।
ਅੱਛਾ, ਕੋਈ ਪੁਲਿਸ ਨੂੰ ਜਾਂ
ਤਾਂ ਇਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।